ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਮੂਸੇ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹੀਰੇ ਵੀਰ ਦੇ ਕੋਲ ਆ ਗਏ ਹਾਂ, ਠੀਕ ਆ ਜੀ। ਜਿਵੇਂ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਬਣਾਉਂਦੇ ਰਹੀਦਾ ਇਸ ਫਾਰਮ ਤੋਂ, ਇਸ ਕਿੱਲੇ ਤੋਂ। ਆ ਗਿਆ ਹੀਰਾ ਤੇ ਛਾ ਗਿਆ ਹੀਰਾ। ਮੂਸੇ ਪਿੰਡ ਬਿਲਕੁਲ ਨੇੜੇ ਗੱਗੋ ਬੂਏ ਦੇ ਆ, ਗੱਗੋ ਬੂਆ ਪਿੰਡ ਲੱਗ ਗਿਆ, ਸ਼ਿਸ਼ਰੇਵਾਲ, ਸੁਰ ਸਿੰਘ ਪਿੰਡ ਤੋਂ 5-6 ਕਿਲੋਮੀਟਰ ਦੀ ਦੂਰੀ ਤੇ ਆ, ਮਾਲੂਵਾਲ ਸੰਤਾਂ, ਸੋ ਝਬਾਲ ਇੱਥੋਂ ਵੀ 8-7 ਕਿਲੋਮੀਟਰ ਦੀ ਦੂਰੀ ਆ, ਭਿੱਖੀ ਪਿੰਡ ਕੋਈ 12-14 12-13 ਕਿਲੋਮੀਟਰ ਦੀ ਦੂਰੀ ਤੇ। ਸੋ ਜਿਹੜੀ ਸੜਕ ਭਿੱਖੀ ਪਿੰਡ ਤੋਂ ਵਾਇਆ ਝਬਾਲ ਅੰਮ੍ਰਿਤਸਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ ਵੀਰ ਹੀਰੇ ਦਾ। ਅੱਜ ਇਸ ਘਰੋਂ ਆਪਾਂ ਤੁਹਾਨੂੰ ਟੋਟਲ ਜਿਹੜੇ ਆ ਨਗਾਂ ਦੀ ਗੱਲ ਕਰੀਏ ਤੇ 4 ਮੱਝਾਂ ਝੋਟੀਆਂ ਵਿੱਚ niliravi ਦੇ ਪਸ਼ੂ ਦਿਖਾਵਾਂਗੇ। ਇੱਕ ਵੈੜ ਬਿਲਕੁਲ ਸੱਜਰ ਤਾਜੀ ਸੂਈ ਹੈ, ਜੇਰ ਜੂਰ ਹਜੇ ਪੈਣ ਵਾਲੀ ਆ। ਤੇ ਇਧਰਲੇ ਪਾਸੇ ਤੁਸੀਂ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ, ਠੀਕ ਹੈ ਜੀ। ਦੋ ਵੱਛੀਆਂ ਦਿਖਾਉਣੀਆਂ ਭਰਾਵਾਂ ਨੂੰ, ਬਿਲਕੁਲ ਹੀਫਰਾਂ ਦੇ ਵਿੱਚ ਵੱਛੀਆਂ ਨੇ। ਸੋ ਕਿੰਨੀ ਕਿੰਨੀ ਉਮਰ ਤੇ ਜਿਹੜੇ ਪਸ਼ੂ ਸੂਏ ਸਵਾਏ, ਕਿੰਨਾ ਇਹਨਾਂ ਥੱਲੇ ਦੁੱਧ ਆ ਇਸ ਵਕਤ, ਪੂਰੀ ਗੱਲਬਾਤ ਕਰਾਂਗੇ ਹੀਰੇ ਦੇ ਨਾਲ। ਅੱਜ ਤਰੀਕ ਤੁਸੀਂ ਨੋਟ ਕਰ ਲਓ 21 ਸਤੰਬਰ, ਸਮਾਂ ਕੋਈ ਸ਼ਾਮ ਦੇ 6 ਵਜੇ ਦਾ। ਬਾਕੀ ਇੱਕ ਬਹੁਤ ਪਿਆਰੀ ਕੱਟੀ ਦਿਖਾਵਾਂਗੇ ਵੀਰਾਂ ਨੂੰ, ਪਲੂਣ ਪਹਿਲਾ ਸੂਆ ਕੱਟੀ ਨੇ ਸੂਣਾ, ਨੀਲੀ ਅੰਗ ਪੱਖ ਦੇ ਵਿੱਚ ਆ, ਪਸੰਦ ਆਊਗੀ ਆਪਣੇ ਭਰਾਵਾਂ ਨੂੰ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਹੀਰਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹੋਰ ਹੀਰੇ, ਕਾਇਮ ਸਿਹਤਾਂ?
ਵਧੀਆ ਵਧੀਆ, ਕਿਰਪਾ ਜੀ ਭਾਜੀ, ਚੜ੍ਹਦੀ ਕਲਾ।
ਬਹੁਤ ਵਧੀਆ। ਹੀਰੇ, ਅੱਜ ਨਗ ਆਪਣੇ ਕੋਲ ਟੋਟਲ ਵੀਰੇ 4 ਮੱਝਾਂ ਝੋਟੀਆਂ।
ਹਾਂਜੀ ਭਾਜੀ, ਤਿੰਨ ਝੋਟੀਆਂ ਸੂਈਆਂ ਤੇ ਇੱਕ ਗੱਭਣੇ ਦਾ ਵੈੜ ਅੱਜ ਸੂਈ ਇੱਕ, ਤੇ ਦੋ ਵੈੜਾਂ ਹੈ ਉੱਪਰ।
ਹਾਂ, ਠੀਕ ਆ ਜੀ। ਦੋ ਇੱਧਰ ਜਿਹੜੀਆਂ ਬੱਚਿਆਂ ਦੇ ਵਿੱਚ, ਹੀਫਰਾਂ ਦੇ ਵਿੱਚ, ਕੋਈ ਸਾਲ ਕੋਈ ਸਵਾ ਸਾਲ ਦੀ।
ਹਾਂ, ਆਹ 8 ਮਹੀਨਿਆਂ ਦੀ ਆ, 7.5 ਦੀ ਗਿਣ ਲਈ, 8 ਦੀ ਆ, ਉਹ 15-16 ਮਹੀਨਿਆਂ ਦੀ ਹੈਗੀ ਆ।
ਠੀਕ ਆ ਜੀ। ਬਾਕੀ ਜੋੜੀ ਬਿਲਕੁਲ ਸਸਤੇ ਰੇਟ ਤੇ ਦੇ ਦੇਣੀ ਹੈ ਨਾ।
ਦੇ ਦਿਆਂਗੇ, ਦੇ ਦਾਂਗੇ ਭਾਜੀ।
ਬਿਲਕੁਲ। ਸੋ ਸ਼ੁਰੂਆਤ ਆਪਾਂ ਕਰ ਲਵਾਂਗੇ, ਠੀਕ ਹੈ ਜੀ।
ਆ ਮੁੱਲ ਬਹੁਤ ਬਹੁਤ ਜਾਇਜ਼ ਰੱਖਣੇ ਅੱਜ।
ਇੱਧਰ ਝੋਟੀ ਕੱਟੀ ਤੁਹਾਨੂੰ ਦਿਖਾਵਾਂਗੇ ਨੀਲੀ ਦੇ ਵਿੱਚ। ਬਿਲਕੁਲ ਬਿਲਕੁਲ। ਸੋ ਉੱਡਦੀਆਂ ਜਾਣ ਵਾਲਾ ਹੀ ਕੰਮ ਹੋਊਗਾ, ਬਿਲਕੁਲ ਜਾਇਜ਼ ਸੂਤਰ ਜੇ ਮੁੱਲ ਹੋਣਗੇ।
ਹਾਂਜੀ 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 ਹਾਂਜੀ।
ਸੋ ਸ਼ੁਰੂਆਤ ਹੀਰੇ ਕਿਹੜੇ ਪਾਸਿਓਂ ਕਰਦੇ ਵੀਰ?
ਇਧਰੋਂ ਕਰ ਦਿੰਦੇ ਆ, ਦੁੱਧ 8-9 ਕਿਲੋ ਹੈਗਾ
ਆ ਜਾਓ ਲੈ ਵੀ। ਸੋ ਸ਼ੁਰੂਆਤ ਕਰਦੇ ਆ ਇਸੇ ਮੱਝ ਤੋਂ। ਅੱਛਾ ਹੀਰੇ, ਇਹਨੂੰ ਅੱਜ ਦਿਨ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ ਮੱਝ ਨੂੰ?
ਭਾਜੀ। ਉਹ ਫਾਲਿਆ 2 ਮਹੀਨਿਆਂ ਦਾ ਕੋਈ ਗਿਣ ਲੇ, ਕੋਈ ਢਾਈਆਂ ਦਾ ਗਿਣ ਲੇ, ਆਪਾਂ ਨੂੰ ਨੀ ਕੋਈ ਪਰਵਾਹ, ਆਪਾਂ
ਲਓ ਵੀ ਇਹ ਬੱਚਾ, ਠੀਕ ਹੈ ਜੀ, ਉੱਚੇ ਬੱਚੇ ਦੇ ਵਿੱਚ ਆ, ਕੋਈ 2 ਦਾ, ਕੋਈ ਢਾਈਆਂ ਦਾ, ਕੋਈ 3 ਮਹੀਨਿਆਂ ਦਾ, ਆਪਦੀ ਸਮਝ ਵੇਖ ਲਿਓ।
ਕੋਈ ਚੱਕਰ ਨਹੀਂ। ਦੁੱਧ 9 ਕਿਲੋ ਹੈਗਾ, ਦੁੱਧ 9 ਕਿਲੋ ਆ।
9 ਕਿਲੋ।
ਹਾਂਜੀ ਹਾਂਜੀ, ਠੰਡਾ, ਚਵਾਈ ਦੀ ਇੱਕ ਨੰਬਰ ਹੋਊਗੀ,
ਲਓ ਵੀ 9 ਕਿਲੋ ਦੁੱਧ ਇਸ ਵਕਤ, ਠੀਕ ਹੈ ਜੀ। ਸੋ 9 ਕਿਲੋ ਦੁੱਧ ਦੇ ਥੱਲੇ ਆਹ ਦੇਖੋ।
ਚਵਾਈ ਦੀ ਇੱਕ ਨੰਬਰ ਹੋਊਗੀ।
ਸੋ ਚਵਾਈ ਚੰਗੀ ਦੱਸ ਰਿਹਾ ਹੀਰਾ, ਠੀਕ ਆ। ਬਾਕੀ ਸੂਏ ਸੁਬਾਏ ਪਸ਼ੂ ਆ, ਉਹਦੀ ਤਸੱਲੀ ਦੇ ਲਈ ਤੁਸੀਂ ਇੱਥੇ 2 ਟਾਈਮ ਚੋ ਕੇ ਤਸੱਲੀ ਕਰ ਸਕਦੇ ਜੀ। ਬਾਕੀ ਪਿੰਡੇ ਪੁੰਡੇ ਦੀ ਸਾਫ ਆ ਕਰਮਾਂ ਵਾਲੀ, ਹਵਾਨੇ ਚੱਡੇ ਦੀ ਬਿਲਕੁਲ ਤੁਹਾਡੇ ਸਾਹਮਣੇ ਆ। ਇਹਦੇ ਕੋਈ ਕਿਸੇ ਰਕਮ ਦਾ ਭੂਰ ਛਿੱਟੇ ਵਾਲੀ ਗੱਲ ਨਹੀਂ।
ਨਾ ਨਾ ਨਾ, ਆਪਣੀ ਗਾਰੰਟੀ ਹੋਊ, ਪੂਰ ਛੱਟਾ ਹੋਵੇ।
ਆਹ ਦੇਖੋ ਜੀ ਵੀਰੇ, ਲੰਮਾ ਤੋਰ ਤੇ, ਲੰਮਾ ਤੋਰ ਦੇ ਵੀਰ।
ਹਾਂ ਲਓ ਜੀ ਭਾਜੀ, ਆਪਾਂ ਕੋਈ ਅੱਜ ਹਾਰ ਨਹੀਂ, ਕੋਈ ਸ਼ਿੰਗਾਰ ਨਹੀਂ, ਇਤਨਾ ਹੀ ਵੇਚਣੀਆਂ ਮਹਾਂ।
ਮੈਂ ਨਾ ਵੀ ਉਹ ਲਾਲ ਹਾਂ, ਅੱਛਾ ਜੀ, ਨਹੀਂ ਕੋਈ ਗੱਲ ਨਹੀਂ, ਬਿਨਾਂ ਹਾਰ ਸ਼ਿੰਗਾਰ ਤੋਂ ਵੇਚਾਂਗੇ, ਮਾਲਕ ਦੀ ਕਿਰਪਾ ਰਹਿਣੀ ਚਾਹੀਦੀ ਆ।
ਹੈ ਮੈਂ ਇਹਨਾਂ ਦਾ ਖਰਚਾ ਇਹਨਾਂ ਦੇ ਪੈ ਜਾਂਦਾ ਤੇ ਫਿਰ ਡੰਗਰ ਮਹਿੰਗਾ ਹੋ ਜਾਂਦਾ। ਵੇਖ ਲਓ ਕਿਸ ਤਰ੍ਹਾਂ ਉਤਰਾ ਹੀ ਇਹ ਕਰਮ ਵਾਲੀਆਂ, ਸਿੰਘ ਵੀ ਨਿੱਕਾ।
ਬਾਕੀ ਮੂੰਹ ਮੱਥੇ ਦੀ ਚੰਗੀ ਆ। ਇਧਰ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਆ, ਤਸੱਲੀ ਨਾਲ ਵੇਖ ਲਓ ਥਣ, ਠੀਕ ਆ ਜੀ। ਸੋ ਰੁਕ ਰੁਕ ਦਾ ਥਣ ਆ, ਮੁੱਠੀ ਮੁੱਠੀ ਥਣ ਆ। ਸੋ 9 ਕਿਲੋ ਇਹਦੇ ਥੱਲੇ ਦੁੱਧ ਐ ਇਸ ਵਕਤ ਹਾਜ਼ਰ ਆ।
ਭਾਜੀ ਇੱਕ ਇੱਧਰ ਭਾਜੀ ਇੱਕ ਗੱਲ ਹੋਰ ਆ, ਸੀਲੀਆਂ ਇੱਧਰ ਵੇਖੋ, ਇੱਧਰ ਮੈਂ ਨਾ ਇੱਧਰ ਵੇਖ ਲਓ, ਕੁਛ ਹੈਗੀ ਗੱਲ ਨੂੰ।
ਆ ਲੈ ਲਓ ਵੀ, ਪੂਛਾ ਚੱਕ ਖਲੋਤੀ ਆ ਕਰਮਾਂ ਵਾਲੀ, ਠੀਕ ਆ ਜੀ। ਚੌਰਸ ਲੇਵਾ ਥੋੜਾ ਲਾਗਿਓਂ ਵਿਖਾ ਦਈਏ।
ਇੱਧਰ ਭਾਜੀ ਚਮੜੀ ਵੇਖੋ ਭਾਜੀ, ਯਾਦ ਕਰੂ ਕਿਹੜਾ ਖੜੂਗਾ ਤੇ ਭਾ ਜਾਇਜ਼ ਆ, ਮਿੱਠਾ ਮਿੱਠਾ।
ਹਾਂ, ਆਰ ਮਿੱਠਾ ਮੁੱਲ, ਲੈ ਵੀ ਸ਼ਹਿਦ ਨਾਲੋਂ ਵੀ ਬਿਲਕੁਲ ਮੁੱਲ ਮਿੱਠੇ।
ਇੱਧਰ ਵੇਖੋ ਚਮੜੀ ਵੇਖੋ ਪਤਲੀ, ਦੁੱਧ 9 ਕਿਲੋ, ਦੁੱਧ 9 ਕਿਲੋ ਮਗਰ ਕੱਟੀ।
ਲੈ ਵੀ ਪਲੱਸ ਪੁਆਇੰਟ ਆ ਵੀਰੇ।
ਹਾਂ, ਤੇ ਕੱਟੀ ਇੱਕ ਰੰਗ ਵਾਲੀ, ਪੂਛ ਸਿੱਧੇ ਵਾਲ ਕਾਲਾ ਚਿੱਟਾ ਹੋ ਜੇ ਤੇ ਫ੍ਰੀ ਦੇ ਦਾਂਗੇ ਆਪਾਂ ਕੱਟੀ।
ਆ ਚੱਕੋ ਵੀ, ਲੱਭਦੇ ਰਹੋ ਮੇਰਾ ਵੀਰ ਪੂਛ ਤੇ ਵਾਲ ਚਿੱਟਾ, ਠੀਕ ਆ ਜੀ। ਕੱਟੀ ਫ੍ਰੀ ਮਿਲ ਜਾਣੀ ਤੁਹਾਨੂੰ, ਨਾ ਪੂਛ ਤੇ ਵਾਲ ਚਿੱਟਾ ਲੱਭਣਾ ਜੇ। ਹੀਰੇ ਮੋੜ ਆ ਇਹਨੂੰ ਵੀ, ਮੋੜ ਲੈ ਇਧਰ ਨੂੰ, ਠੀਕ ਆ। ਲਓ ਵੀ ਇਹ ਦੋਸਤੋ ਮੱਝ ਦੀ ਡਿਟੇਲ ਆ। ਸੂਬਿਆਂ ਦੇ ਵਿੱਚ ਤੀਜਾ ਕੁ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ ਜੀ, ਮਗਰ ਕੱਟੀ।
ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਪਰ ਇਹ ਕਿਹੜੀਆਂ ਸੂਏ ਭਾਵੇਂ 10 ਸੂਏ ਚੋਲੇ, ਇਹ ਕਿਹੜੀਆਂ ਸੂਏ ਹੋ ਚੱਲੀਆਂ
ਬਸ ਜੀ ਬਸ। ਆ ਦੇਖੋ
ਭਾਜੀ। ਇੱਧਰ ਵੇਖੋ ਕੱਟੀ ਵਿਖਾ ਦੋ, ਇਹ ਕਹਿਣ ਦੀਆਂ ਗੱਲਾਂ ਨਹੀਂ। ਆ ਜਾਓ ਵੀਰ ਜੀ, ਇੱਧਰ ਆਓ, ਇੱਧਰ ਇੱਧਰ ਆ ਕਾਲੀ ਅੱਖ, ਇੱਧਰ ਕੱਟੀ ਹੈ ਕਾਲੀ, ਜੈਡ ਬਲੈਕ ਆ।
ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ ਜੈਡ ਬਲੈਕ ਆ,
ਦੱਸਣਾ ਚੰਗਾ ਹੁੰਦਾ ਆ,
ਬਿਲਕੁਲ। ਵੀਰੇ ਕੀ ਮੱਝ ਦਾ ਮੁੱਲ ਰਹੂਗਾ? ਇੱਧਰ ਆ ਜਾਓ।
ਮੁੱਲ ਜਾਇਜ਼, ਬਹੁਤ ਜਾਇਜ਼ ਆ। 9 ਕਿਲੋ ਦੁੱਧ ਤੇ ਮੁੱਲ ਜਾਇਜ਼, ਮੁੱਲ 80 ਕਰਦੇ ਆਪਾਂ ਤੇ ਤਿੰਨ ਛੱਡ ਦੇਣਾ ਖੁੱਲੇ ਚਿਰੇ।
ਹਾਂ ਹਾਂ, 80,000 ਚੋਂ
ਆਹੋ, ਤੇ ਤੁਸੀਂ ਛਡਾਉਣਾ ਤੇ ਛਡਾ ਲਓ,
77 ਦੀ ਨਹੀਂ ਮੈਂ ਛਡਾਉਣਾ, ਫਿਰ ਮਾਨਤਨ ਕਰਕੇ ਦੇ ਦਈਏ ਖੁੱਲਾ।
ਉਹ ਤਰ੍ਹਾਂ ਆਪਾਂ ਮੁੱਲ ਰਾ ਜਾਇਜ਼ ਕੀਤਾ, ਕਿਹੜਾ ਖੜੂਗਾ ਤੇ ਦੁੱਧ ਨੇ 8-9 ਕਿਲੋ ਦੇਈ ਜਾਣਾ, ਤੇ ਕੱਟੀ ਹੈਗੀ 5-7 ਹਜ਼ਾਰ ਦੀ ਮਗਰ।
ਹਾਂ ਹਾਂ ਹਾਂ, ਉੱਚੇ ਬੱਚੇ ਦਾ ਦੇ ਦੇ ਜਾਇਜ਼ ਜਾਇਜ਼ ਕਰਕੇ ਆਪੇ।
ਤੁਸੀਂ ਦੱਸ ਦਿਓ, ਵੇਲੇ ਚੱਡੇ ਦੀ ਸਾਫ ਹੈ ਇਹਨੇ ਪੂਰੀ।
ਹਾਂ ਆ ਲੈ,
ਭਾਜੀ 7.5 ਚਵਾਈ ਹੋਈ ਆ ਆਪਣੀ।
ਹਾਂ ਆ ਲਓ ਜੀ, ਠੀਕ ਆ ਜੀ।
ਆਪਾਂ ਤੁਹਾਨੂੰ 1-2 ਵਜੇ ਹੁਣ ਲਾਇਆ ਵੀਡੀਓ ਬਾਰੇ, ਤੇ ਚਵਾਈ ਹੋਈ ਇਹਦੀ 7.5।
ਹਾਂ ਵੀਰੇ ਕਸਰਾ ਕੁਸਰਾ ਕੱਢ ਕੇ ਦੇ ਦਈਏ, 75 ਦੀ ਤੇ 72 ਦੀ ਦੇ ਦਈਏ, 72 ਦੀ ਦੇ ਦਈਏ, 72 ਦੀ ਨਹੀਂ ਹੁੰਦੀ, ਧੱਕਾ ਹੁੰਦਾ।
75 ਦੀ ਦੇ ਦਈਏ, ਨਹੀਂ 75 ਦੀ ਦੇ ਦਈਏ, 72 ਦੇ ਧੱਕਾ ਹੁੰਦਾ।
ਲਓ ਵੀ ਹੀਰਾ ਦਾ ਧੱਕਾ ਹੁੰਦਾ, 72 ਦੀ ਨਹੀਂ ਮਿਲਣੀਗੀ, 75 1000 ਛੱਡ ਦਈਏ ਹੋਰ, 74 ਦੀ ਦੇ ਦਈਏ,
ਆਹੋ ਧੱਕਾ ਹੁੰਦਾ। ਆਹੋ 75 ਦੀ ਆਪਾਂ ਦੇ ਦਾਂਗੇ, 75 ਦੀ ਦੇ ਦੇਣੀ ਆ ਵੀਰਾ, ਬੈਸੇ ਨਾ ਕੋਈ ਇਹ ਆਖ ਲੈ ਲੋ 70, ਲੈ ਲਾ 71, ਲੈ ਲਾ 72, ਬੈਸੇ ਨਾ ਕੋਈ।
74 ਦੀ ਦੇ ਦਈਏ, 74 ਦੀ ਦੇ ਦੇ।
ਹਾਂ ਦੇ ਲੋ ਚੱਲ 74 ਦੀ ਦੇ ਦਾਂਗੇ।
ਲਓ ਵੀ ਮਗਰ ਕੱਟੀ ਆ,
74 ਦੀ ਕੋਈ ਆਨਲਾਈਨ ਮੰਗਾਊਗਾ ਤੇ ਘੱਲਾਂਗੇ ਆਪਾਂ।
ਠੀਕ ਆ। ਇੱਧਰ
ਥਣਾ ਦੇ ਕੋਈ ਭੂਰ ਛੱਟਾ ਹੋਵੇ ਉਹ ਆਪਣੀ ਜ਼ਿੰਮੇਵਾਰੀ ਆ।
ਆ ਜਾਓ, ਠੀਕ ਆ। ਇੱਧਰਲੇ ਪਾਸੇ ਇਹ ਕੱਟੀ ਜੀ ਪਹਿਲਣ ਝੋਟੀ ਆ, ਠੀਕ ਆ।
ਆ ਪਹਿਲਾਂ ਕੱਟੀ ਆ ਗਈ ਆ, ਆ ਇਹ ਘਰੇ ਲਿਆਣ ਕੇ ਜੋਈ 9 ਵਜੇ ਸਵੇਰੇ,
ਲਓ ਵੀ ਪਹਿਲੇ ਸੂਏ ਦੋਸਤੋ ਝੋਟੀ ਆ, ਚੈੱਕ ਕਰੋ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 10-12 ਦਿਨ ਹੋ ਗਏ ਆ।
ਲਓ ਜੀ 10 ਤੋਂ 12 ਕੁ ਦਿਨ ਹੋ ਗਏ ਆ।
ਮਗਰ ਕੱਟਾ, ਆਹ ਕੱਟਾ ਫਗਾ ਦੋ ਵੀਰੇ ਦਸ।
ਮਗਰ ਇਹਦੇ ਕੱਟਾ ਮੇਲ ਕਾਫ ਆ, ਕੋਈ ਨਹੀਂ ਦਿਖਾ ਦਾਂਗੇ ਰੇ, ਇਹਦੀ ਪੂਰੀ ਡਿਟੇਲ ਦੇ ਦੇ।
ਹਾਂ ਜੀ ਹਾਂਜੀ,
ਇਸ ਵਕਤ ਕਿੰਨਾ ਦੁੱਧ ਦੇ ਥੱਲੇ?
9 ਕਿਲੋ ਭਾਜੀ ਦੁੱਧ ਐ ਮਿੰਤੀ ਵਾਲਾ, ਮਿੰਤੀ ਵਾਲਾ
9 ਕਿਲੋ। ਵਿਖਾਲਾ ਥੱਲੇ ਥੋੜਾ ਘੱਟ ਵਿਖਾਉਂਦੀ ਓ,
ਹਾਂ ਥੱਲੇ ਵਗਾ ਮੂੰਹੋਂ ਚੌਗੀ ਆ।
ਠੀਕ ਆ।
ਹਾਂ ਪਹਿਲੇ ਨੇ ਕੱਟੀ।
ਲਓ ਵੀ 9 ਕਿਲੋ ਹੀਰਾਂ ਦਾ ਵੀ ਇਹਦੇ ਥੱਲੇ ਦੁੱਧ ਹਾਜ਼ਰ ਆ, ਮਗਰ ਇਹਦੇ ਕੱਟਾ ਮੇਲ ਕਾਫ ਆ, ਠੀਕ ਆ ਜੀ।
ਤੇ ਇਹ ਭਾਜੀ ਦੱਸਾਂ ਗੱਲ ਕੀ ਆ, 2 ਦਿਨ ਸਾਂਭਣ ਵਾਲੀ ਆ ਝੋਟੀ, ਅੱਜ ਲੇਟ ਲਿਆਣ ਕੇ ਘਰੇ ਚੋਈ ਆ।
ਪਹਿਲਾ ਸੂਆ ਝੋਟੀ। ਹਾਂ ਹੂੰ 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 ਲਓ ਜੀ, ਠੀਕ ਆ ਜੀ। ਬਾਕੀ ਅਰਲੀਆਂ ਵਰਗੇ ਥਣ ਆ, ਸਪੇਸ ਵੰਡ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਬਹੁਤ ਸਾਫ ਆ, ਚੋਣ ਪੋਲੀ।
ਆ ਲੈ ਕਰੋ ਚੈੱਕ। ਅੱਜ ਚੁਆਈ ਲੇਟ ਕੀਤੀ ਫਿਰ?
ਹਾਂਜੀ ਹਾਂਜੀ ਹਾਂਜੀ।
9 ਵਜੇ।
ਭਾਜੀ ਮੈਂ ਦੱਸਦਾ, ਲਿਆਣ ਕੇ ਘਰੇ ਚੋਈਏ।
ਹਾਂ, ਲਓ ਵੀ ਥੋੜੀ ਜਿਹੀ ਲੇਟ ਚਵਾਈ ਕੀਤੀ ਆ, ਹੁਣ ਕੋਈ 6 6:30 ਵਜੇ ਸ਼ਾਮ ਦਾ ਸਮਾਂ।
ਹਾਂਜੀ ਹਾਂਜੀ। ਇਹ ਘਰੇ ਲਿਆਣ ਕੇ ਸੂਈ ਆ। ਇਹ ਆ ਮੱਝ ਕੱਲ ਦੀ ਆਈ ਆਪਣੇ ਤੋਂ, ਇਹਦੀ ਚਵਾਈ ਆਪਾਂ ਕੀਤੀ ਉੱਥੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਬਾਕੀ ਬੱਚੇ ਬੁੱਚੇ ਤੇ ਪੂਰੀ ਸਹਿਮਤ ਹੈ ਨਾ?
ਮੈਂ ਨਾ ਸਹਿਮਤ, ਬੱਚੇ ਨੂੰ ਭੱਜੀ ਫਿਰਦੀ ਮਗਰ ਮਗਰ ਤੇ।
ਠੀਕ। ਤੇ ਮੁੱਲ ਹੀਰੇ ਕਿੰਨਾ ਕੁ ਰਹੂਗਾ ਇਹਦਾ?
ਇਹਦਾ 85,000 ਕਰਦੇ ਆ, 82 ਦੀ ਦੇ ਦਈਏ।
ਹਾਂ, ਕੋਈ ਜਾਇਜ਼ ਜੀ ਗੱਲ ਕਰਕੇ ਦਈਏ।
85 ਦੀ ਦੇ ਦਈਏ ਅੱਜ। ਵੇਖ ਖੁੱਲੀਆਂ ਛੋਟਾਂ ਭਾ ਵੇਖੋ ਅੱਜ ਹੈ ਤਾਂ ਇਹਦੇ ਮਗਰ ਵੇ ਕਾਲਾ ਸ਼ਾਹ ਹੈਂ।
ਹਾਂ ਹਾਂ ਹਾਂ, ਜਾਇਜ਼ ਕਿੱਥੋਂ ਤੱਕ ਦੇ ਦਈਏ?
ਮੁੱਲ ਵੇ ਜਾਇਜ਼।
ਹਾਂ, ਲੈ ਵੀ ਹੀਰੇ ਕਿੰਨੇ ਦੀ ਦੇਣੀ? ਹਾਂ ਨਾ ਯੈਸ ਨੋ ਵੀਰੇ।
ਭਾਜੀ 81 ਦੀ ਦੇ ਦਈਏ।
81 ਦੀ ਪੂਰੇ ਮਾਨਤਨ ਕਰਕੇ ਕਸਰ ਕੁਸਰ ਕੱਢ ਕੇ ਜਿਹੜੀ।
ਹਾਂ ਭਾਜੀ 9 ਕਿਲੋ ਦੁੱਧ ਆ ਤੇ ਆਪਾਂ 81,000 ਦੀ ਦੇ ਦੇਣੀ।
ਹਾਂ,
ਜਾਇਜ਼ ਮੁੱਲ ਭਾਜੀ, ਬਹੁਤ ਜਾਇਜ਼ ਕੀਤੇ ਆ।
ਠੀਕ ਆ ਜੀ।
ਆਪਾਂ ਕਮਾਈ ਲੈਣੀ ਆ ਜੀ 1000 2000।
ਲਓ ਵੀ 81,000 ਦੀ ਹੀਰਾਂ ਦਾ ਵੀ ਝੋਟੀ ਦੇ ਦਾਂਗੇ। ਪਹਿਲਾ ਸੂਆ ਝੋਟੀ ਆ, ਪਲੂਣ ਪਹਿਲਾ ਸੂਆ, ਠੀਕ ਆ ਜੀ। ਬੱਚੇ ਦੇ ਸਹਿਮਤ ਆ ਮੇਰਾ ਭਰਾ, ਦੋਵੇਂ ਟਾਈਮ ਬੱਚੇ ਦੇ ਚੋ ਕੇ ਤਸੱਲੀ ਕਰੇ।
ਦੋ ਡੰਗ ਚੋਲੇ ਭਾਵੇਂ ਤਿੰਨ ਚੋਲੇ ਆਪਣੇ ਘਰੇ, ਰਾਤ ਦੇ ਚੋਵੇ ਸਵੇਰੇ ਚੋਵੇ, ਦੁੱਧ ਮਿਣ ਲੈ।
ਬਿਲਕੁਲ ਬਿਲਕੁਲ, ਤਸੱਲੀ ਕਰੇ।
ਹਾਂ, ਦੁੱਧ 9 ਕਿਲੋ ਆਖਿਆ 9 ਹੀ ਹੋਊਗਾ।
ਠੀਕ ਆ। ਇਧਰਲੇ ਪਾਸੇ ਹੀਰੇ
ਮੁੱਲ ਆਪਾਂ 81 ਦੀ ਦੇ ਦਾਂਗੇ, ਮਾਨਤਾਨ ਹੋਰ ਕਰ ਦਾਂਗੇ ਭਾਜੀ।
ਘਰ ਦੀ ਖੁੱਲਾ ਜਿੰਨਾ ਵੀ ਹੁੰਦਾ।
ਹਾਂ ਕੋਈ ਗੱਲ ਕਰ ਦਾਂਗੇ
ਇਧਰ ਇੱਕ ਆਪਾਂ ਤੁਹਾਨੂੰ ਮੱਝ ਦਿਖਾ ਦਿੰਦੇ ਆ, ਢੇਲੀ ਆ ਗਈ ਹਨਾ, ਢਿੱਲ ਦੇ ਸਿੰਘ
ਭਾਜੀ। ਮੀਣੀ ਮੀਣੀ ਢੇਲੀ ਨਹੀਂ ਸੇਲਣੀ ਭਾਜੀ ਫਿਰ।
ਫਿਰ ਢੇਲੀ ਹੋ ਗਈ ਹੀਰੇ। ਆ ਢੇਲੀ ਮੱਝ ਆ ਦੋਸਤੋ।
ਹਾਂ
ਸੂਬਿਆਂ ਦੇ ਵਿੱਚ ਹੀਰੇ ਦੂਜਾ ਕਿ ਤੀਜਾ?
ਦੂਜਾ ਦੂਜਾ ਭਾਜੀ, ਦੂਜਾ ਸੂਆ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਅੱਜ?
ਇਹ ਭਾਜੀ ਚੌਥਾ ਦਿਨ ਹੋ ਗਿਆ।
ਚੌਥਾ ਦਿਨ ਆ।
ਆਹ ਚੌਥਾ ਦਿਨ ਹੋ ਗਿਆ।
ਮਗਰ ਵੀ ਕੱਟੀ ਇਹਦੇ?
ਮਗਰ ਕੱਟੀ ਆ ਗਈ।
ਮਗਰ ਕੱਟੀ ਆ। ਚੌਥਾ ਦਿਨ ਅੱਜ ਇਹਨੂੰ ਸੂਈ ਨੂੰ, ਠੀਕ ਆ ਜੀ। ਬਾਕੀ ਨੀਲੀ ਦੇ ਵਿੱਚ ਆ।
ਸਾਫ ਕਰਤੀ ਆਪਾਂ ਕੱਲ ਦੀ ਤੇ ਸਟਾਰਟਿੰਗ ਉਤਰਾ ਭਾਜੀ ਮੰਨਣਾ ਪਊਗਾ।
ਠੀਕ ਆ।
1.5 ਕਿਲੋ ਗਾੜ ਹੋਊਗੀ।
ਹਾਂ,
ਸਟਾਰਟਿੰਗ ਇਹਦਾ 10 ਕਿਲੋ ਬੋਲੇ ਤੇ ਚੱਲ ਪਈ ਝੋਟੀ।
ਠੀਕ ਆ। ਇਹਦੇ ਲੰਮਾ ਤੋਰ ਤੇ। ਲਓ ਜੀ, ਸੋ 10 ਕਿਲੋ ਬੋਲੇ ਤੋਂ ਸਟਾਰਟਿੰਗ ਆ ਜੀ। ਅੱਜ ਚੌਥਾ ਦਿਨ ਆ ਸੂਈ ਨੂੰ। ਬਾਕੀ ਦੂਜਾ ਸੂਆ ਝੋਟੀ ਆ ਨੀਲੀ ਦੀ, ਠੀਕ ਆ ਜੀ।
ਭਾਜੀ ਮੁੱਲ ਆਪਾਂ ਅੱਜ ਜਾਇਜ਼ ਤੇ ਪਤਲੀ ਵੇਖ ਚਮੜੀ।
ਹਾਂ ਹਾਂ ਹਾਂ, ਆ ਦੇਖੋ।
ਇਧਰ ਭਾਜੀ, ਇਧਰ ਵੇਖੋ,
ਹਾਂ,
ਇਧਰ ਵੇਖੋ ਭਾਜੀ, ਲੇਵਾ ਐ ਪੱਧਰਾ, ਐ ਪੱਧਰਾ ਲੇਵਾ ਰੱਖਦੀ ਤੇ ਚਵਾਈ ਇੰਨੀ ਪੋਲੀ ਆ, ਗਰੰਟੀ ਮੰਗੂ ਗਰੰਟੀ ਚਵਾਈ ਦੀ ਦੇ ਦਾਂਗੇ, ਇੰਨੀ ਚਵਾਈ ਲੱਗੀ ਇਹਨੂੰ
ਲਓ ਵੀ ਠੀਕ ਆ ਜੀ। ਬਾਕੀ ਆ ਠੀਕ ਆ ਜੀ। ਬਾਕੀ ਫੁੱਟ ਫੁੱਟ ਹੀ ਕਰਮ ਵਾਲੀ ਲੇਵਾ ਪਿੱਛੇ ਨੂੰ ਕੱਢਦੀ ਆ।
ਭਾਜੀ।
ਬਹੁਤ ਸੋਹਣੀ ਧੱਕ, ਉਨੀ ਗਾਂਹ ਤੇ ਉਨੀ ਪਿਛਾਂ।
ਇਧਰ ਹਾਂ, ਇਧਰ ਆ ਭਾਜੀ, ਸਵੇਰੇ ਚੋਈ ਆਪਾਂ 7 ਵਜੇ ਐ ਨੁੱਚੜ ਜਾਂਦੀ ਆ, ਨਿੰਬੂ ਵਾਂਗੂ ਨੁੱਚੜ ਜਾਂਦੀ।
ਹਾਂ, ਆ ਨਿੰਬੂ ਵਾਂਗੂ।
ਇਧਰ
ਚਲੋ ਜੀ,
ਇਧਰ ਵੇ ਭਾਈ, ਠੰਡੀ ਆ।
ਆ ਸੋ ਬਾਕੀ ਵਿਰਲ ਵੁਰਲ ਚੰਗੇ ਆ ਆਪਸੀ ਥਣਾਂ ਦੇ ਵਿੱਚ, ਚੋਣ ਵੀ ਪੋਲੀ ਆ।
ਇਧਰ ਵੇ ਬਹੁਤ ਬਹੁਤ। ਇਧਰ ਵੇਖ ਭਾਜੀ, ਭਾਜੀ ਉਸ ਤਰ੍ਹਾਂ ਮੈਂ ਮੰਨ ਗਿਆ ਐਡੀ ਛੇਤੀ ਦੁੱਧੋਂ ਨਹੀਂ ਡੰਗਰ ਇੱਥੇ ਮੱਝਾਂ ਲਿਆਈਆਂ ਵੱਡੀਆਂ ਵੱਡੀਆਂ ਤੇ ਹਫਤਾ ਹਫਤਾ ਲੱਗ ਜਾਂਦਾ ਦੁੱਧੋਂ ਤੁਰਨ ਲੱਗਿਓ, ਪਰ ਮੰਨ ਗਿਆ ਤੀਜੇ ਚੌਥੇ ਦਿਨ ਹੀ ਦੁੱਧ ਆਉਣੀ ਸ਼ੁਰੂ ਹੋ ਗਈ।
ਸੋ ਮਗਰ ਵੀ ਇਹਦੇ ਕੱਟੀ ਆ ਫੀਮੇਲ ਕਾਫ। ਬਿਲਕੁਲ ਜੀ, ਬਿਲਕੁਲ। ਆ ਲੰਮਾ ਤੌਰ ਤੇ
ਲਓ ਲਓ ਜੀ,
ਆ ਲੈ
ਉਹਦਾ ਤੁਸੀਂ ਦੱਸ ਰਹੇ ਚੱਡਾ ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ, ਇਹ ਗੱਲ ਦੀ ਗਾਰੰਟੀ ਆ।
ਬਿਲਕੁਲ ਬਿਲਕੁਲ ਬਿਲਕੁਲ, ਇੱਕ ਸਾਰ ਬਿਲਕੁਲ ਪੱਧਰ ਲੇਵਾ, ਠੀਕ ਆ।
ਹਾਂ ਹਾਂ, ਪੱਧਰ ਆਉਂਦੀ ਨੀਲੀ ਜੀ ਆ, ਪਰ ਪਿਓਰ ਦੀ ਇਧਰ ਬਿੱਲੀਆਂ ਅੱਖਾਂ ਤਰ੍ਹਾਂ।
ਹਾਂ,
ਬੋਲੀ ਬਿੱਲੀ ਆ ਗਈ ਆ।
ਹਾਂ ਹਾਂ, ਆ ਜਾਓ ਜੀ,
ਇੱਧਰ ਵੇਖੋ, ਬੋਲੀ ਬਿੱਲੀ ਆ।
ਆ ਦੇਖੋ, ਠੀਕ ਆ ਜੀ, ਐਨ ਬਿਲਕੁਲ ਡੋਰੇ ਪੈਂਦੇ ਆ, ਬਿੱਲੀ ਮਣਕੀ ਅੱਖ, ਬੱਲਾ ਮੱਥਾ, ਠੀਕ ਹੈ ਰੇ ਬੰਨੋ, ਠੀਕ ਆ।
ਹਾਂ ਹਾਂ ਭਾਜੀ, ਮੋਟੇ ਜਾਮਣਾ ਡੰਗਰ ਹੋਵੇ ਉਹ ਨਹੀਂ ਦੁੱਧ ਦਿੰਦਾ। ਇੱਧਰ ਵੇਖਿਓ, ਆਪਾਂ ਹਾਰੇ ਕਿੱਧਰ ਵੇ ਪਤਲੀ।
ਐਨ ਬਿਲਕੁਲ ਪਤਲੇ ਪਿੰਡੇ ਦੀ ਹੈ, ਠੀਕ ਆ।
ਹਾਂ,
ਲੈ ਵੀਰੇ, ਕੀ ਮੁੱਲ ਵੀਰੇ, ਕੀ ਡਿਮਾਂਡ ਕਰਦੇ ਆ ਇਸ ਦੀ?
ਮੁੱਲ ਬਹੁਤ ਜ਼ਿਆਦਾ ਕਰਨਾ ਇਹਦਾ।
ਕਿੰਨਾ ਕਰਦੇ ਆ?
ਇਹਦਾ 1.5 ਕਰਨਾ ਮੁੱਲ।
1.5।
14 ਕਿਲੋ ਵਾਲੀ ਦਾ, ਦੂਜਾ ਸੂਆ।
ਹਾਂ ਆ, ਮਗਰ ਕੱਟੀ।
ਮੁੱਲ ਅੱਜ ਤੁਸੀਂ ਮੁੱਲ ਮੇਰੇ ਮੰਨਦੇ ਨਹੀਂ ਮੰਨਦੇ ਭਾਜੀ?
ਨਹੀਂ ਮੰਨਦੇ ਹੈਗੇ, ਮੰਨਦੇ ਹੈਗੇ ਹੀਰਾ ਤਾਂ, ਮੰਨਦੇ ਆ ਮੁੱਲ ਮੇਰੇ ਹੈ।
ਹੈਂ, ਮੰਨਦੇ, ਮੁੱਲ ਜਾਇਜ਼ ਕਰਨੇ। ਇੱਧਰ 3000 ਛੱਡ ਦੇਣਾ ਆਪਾਂ।
ਹਾਂ, 1 2 ਦੀ ਲੈ ਵੀ, 1,02,000 ਦੀ ਆ ਲੈ, ਠੀਕ ਆ ਜੀ।
ਅਰੇ ਹਾਂ, 1,02,000। ਇਧਰ 1,02,000 ਦੀ ਦੇ ਦਾਂਗੇ। ਤੇ ਕੋਈ ਵੀਰ ਦੂਰੋਂ ਆਵੇ, ਲਾਗੇ ਵਾਲੇ ਨੂੰ ਨਹੀਂ ਆਪਾਂ ਮਾਨ ਕਰਨਾ, ਲਾਗੇ ਵਾਲੇ ਦਾ 1 ਲੱਖ 2 ਦੀ ਦੇਣੀ, ਕੋਈ ਦੂਰੋਂ ਆਊਗਾ ਤੇ 1000 ਹੋਰ ਛੱਡ ਦੇਣਾ ਆਪਾਂ।
ਲੈ ਵੀ, ਨਹੀਂ ਮੱਝ ਵੀ ਮੱਝ ਆ ਪੂਰੀ ਚੰਗੀ ਆ। ਆ ਲਾ ਵੀ, ਪੂਰੇ ਵਜਨ ਲੋਡ ਦੇ ਵਿੱਚ ਆ, ਮਗਰ ਕੱਟੀ ਆ।
1 ਲੱਖ ਦੇ 1000 ਦੀ ਦਵਾਂਗੇ।
ਠੀਕ ਹੈ ਵੀਰੇ। ਸੋ 1,01,000 ਦੀ।
ਹਾਂ, ਇਹ ਚ ਛੋਟ ਕਰ। ਹਾਂ,
ਇੱਧਰ ਇੱਕ ਕੱਟੀ ਤੁਹਾਨੂੰ ਦਿਖਾਉਣੇ ਆ, ਪਹਿਲਾ ਸੂਆ ਸੂੰਦੀ ਆ।
ਪਰ ਕੱਟੀ ਦੀਆਂ ਕਦੇ ਬਾਤਾਂ ਹੀ ਪਰੇ ਆ।
ਲੈ ਵੀ ਹੀਰਿਆ, ਸਿਫਤਾਂ ਦੱਸ ਫਿਰ ਇਹਦੀਆਂ।
ਪਰ 20 20 ਪਿੰਡ ਘੁੰਮ ਲਈਏ, ਪਰ ਕਿਤੇ ਝੋਟੀ ਨਹੀਂ ਇਹੋ ਜਿਹੀ ਲੱਭਦੀ।
ਆ ਆ
ਆਪ ਕਦੋਂ ਪੈਸੇ ਪਾ ਕੇ ਬੁੱਚ ਤੁਰ ਪਈਏ ਸ਼ੈ ਲੱਭਣ, ਪਰ ਨਹੀਂ, ਇਹੋ ਜਿਹੀ ਚੀਜ਼ਾਂ ਨਹੀਂ ਲੱਭਦੀਆਂ।
ਆ ਲੈ, ਪੂਰੀ ਸਿਫਤਾਂ ਕਰਾਊ ਚੀਜ਼ ਆ ਹਨਾ।
ਹਾਂ,
ਠੀਕ ਆ ਵੀਰੇ, ਸੂਆ ਪਹਿਲਾ, ਦਿਨ ਲੈ ਜੂਗਾ ਜੇ ਪੰਜ ਚਾਰ
ਪਹਿਲਾ ਸੂਆ, ਦੋਂਦੀ ਤੋਂ ਭਾਜੀ ਚੌਗੀ ਵਾਲੇ ਦੰਦ ਪੁੱਟਣ ਦੀ ਆ।
ਆ।
ਆਪਣੇ ਸੱਜਣ ਮਿੱਤਰ ਤੋਂ ਝੋਟੀ ਲਈ ਘਰੋਂ, ਪਰ ਝੋਟੀ ਆਪਣਾ ਆਪ ਉਹਨੇ ਕਿੰਨੀਆਂ ਝੋਟੀਆਂ ਪਹਿਲਾਂ ਵੇਚੀਆਂ ਦੂਜੇ, ਪਰ ਕਿਤੇ ਲਾਂਭਾ ਨਹੀਂ ਝੋਟੀ ਦਾ ਆਇਆ, ਪੱਟਣ ਦੀ ਆ।
ਠੀਕ ਆ, ਚੌਕ ਦੇ ਦੰਦ ਪੁੱਟ ਗਈ ਆ। ਠੀਕ ਆ,
ਐਵੇਂ ਮੈਂ ਖੀਰੀ ਆਖੀ ਜਾਵਾਂ, ਦੋਂਦੀ ਆਖੀ ਜਾਵਾਂ, ਉਹ ਫਾਇਦਾ ਨਹੀਂ ਕੋਈ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤੇ ਆਹ ਬਟਨ ਵੇਖ ਚੱਡੇ ਦੇ ਲੱਗੇ ਭਾਜੀ।
ਲਓ ਵੀ, ਪੂਰੀ ਸਫਾਈ ਕਰੋ ਚੈੱਕ, ਠੀਕ ਆ ਜੀ। ਆ ਦੇ, ਹਾਂ ਆ ਦੇਖੋ, ਹਾਂ
ਇਹਦੇ ਹੁੰਦੇ ਆ ਦਿਨ ਪੂਰੇ 1 ਤਰੀਕ ਨੂੰ ਤੇ 2 ਨੂੰ।
ਆ ਲੈ, ਹਾਂ
ਇੱਕ ਰਾ ਦੱਸ ਦੋ ਭਾਜੀ, 1 ਤਰੀਕ ਨੂੰ ਤੇ 2 ਤਰੀਕ ਨੂੰ ਦਿਨ ਪੂਰੇ ਤੇ 10 ਦਿਨ ਹਲੇ ਦਿਨ ਪੂਰੇ ਹੋਣ ਚ ਪਏ ਆ ਝੋਟੀ ਦੇ।
ਇੱਕ ਮਤਲਬ ਅਕਤੂਬਰ ਨੂੰ, 1 ਅਕਤੂਬਰ ਜਾਂ 2 ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ ਹਾਂਜੀ ਵੀਰੇ, ਇੱਧਰ ਲਿਆਓ ਕੈਮਰਾ, ਮੈਂ ਫਗਾਉਣਾ ਹੁਣ ਸਾਰੀਆਂ ਗੱਲਾਂ।
ਆ ਆ
ਚੱਡੇ ਜੇ ਵੇਖੋ ਡੱਬ, ਪਰ ਆਂਦੇ ਅਸੀਂ ਸਿੰਗ ਨਿੱਕਾ ਲੈਣਾ, ਨੀਲੀ ਦੀ ਹੋਵੇ।
ਆ ਆ ਇਧਰ ਇਧਰ ਬਟਨ ਵੀ ਵਿਖਾ ਦੇ ਚੰਗੀ ਤਰ੍ਹਾਂ।
ਇੱਧਰ ਚੱਡੇ ਜਿਹੜਾ ਡੱਬ, ਇੱਧਰ ਆ ਵੀਰ, ਇੱਧਰ ਆ ਜਾਓ। ਦੋਵਾਂ ਪਾਸੇ ਚੱਡੇ ਹੋਏ ਡੱਬ, ਧੁੰਨ ਦੇ ਵੇਖੋ ਦਾਗ ਆ ਕਿਹਦੇ, ਦੱਸੋ।
ਹਾਂ ਆ ਠੀਕ ਆ।
ਉਧਰ ਵੇਖੋ ਧੁੰਨ ਦੇ।
ਲਓ ਵੀ, ਇਹ ਮਾਰਕਿੰਗ ਇਹਦੀ, ਠੀਕ ਆ। ਚੌਂ ਲੱਤਾਂ ਧੋਤੀਆਂ, ਠੀਕ ਆ ਜੀ, ਚਾਰੇ ਪੈਰ ਧੋਤੇ ਆ।
ਆ ਇੱਧਰ ਭਾਜੀ ਆ ਵੀ ਵਿਖਾ ਦੋ ਬੱਗੀ ਇੱਧਰ, ਇੱਧਰ ਇੱਧਰ ਬੱਗੀ ਮੋਛਾ, ਪਰ ਚੀਜ਼ ਆ ਝੋਟੀ ਯਾਰ ਐ।
ਬੂਥੀ ਬਾਥੀ ਚੈੱਕ ਕਰਾ ਦੋ, ਬਿੱਲੀਆਂ ਅੱਖਾਂ ਨੇ, ਠੀਕ ਆ। ਬੱਲਾ ਮੱਥਾ, ਬੱਗੀ ਮੁੱਛ, ਮੁੱਛ ਵੀ ਤੁਸੀਂ ਵੇਖੋਗੇ ਬੱਗੀ ਮੁੱਛ ਆ, ਕੁੰਡੀ ਬਿਲਕੁਲ ਚੂਰ। ਲੈ ਵੀ ਹੀਰੇ, ਤੋੜ ਦੇ ਖੋਲ ਇਹਨੂੰ। ਇਹ ਆ ਗਿਆ ਹੀਰਾ ਤੇ ਛਾ ਗਿਆ ਹੀਰਾ, ਐਵੇਂ ਨਹੀਂ ਹੁੰਦਾ ਬਿਨਾਂ ਗੱਲੋਂ।
ਪਰ ਮੁੱਲ ਭਾਜੀ ਇਹੋ ਝੋਟੀ ਹੋਰ ਕਿਤੇ ਚੰਗੇ ਅੱਡੇ ਤੇ ਹੋਵੇ, ਕਿਹੜਾ ਆਂਦਾ ਮੈਂ ਮੱਝ ਅੱਜ ਸਵਾ ਦੀ ਵੇਚੀ ਤੇ ਕੋਈ ਆਂਦਾ ਮੈਂ ਡੇਢ ਦੀ ਵੇਚੀ, ਤੇ ਉਹ ਸਵਾ ਦੀ ਬੰਦੇ ਵੇਚ ਸਕਦੇ ਆ।
ਹਾਂ ਹਾਂ
ਪਰ ਅੱਜ ਮੁੱਲ ਜਾਇਜ਼ ਕਰਦਾ, ਤੁਸੀਂ ਮੰਨ ਜਾਓਗੇ।
ਆ ਮੰਨਾਂਗੇ ਹੀਰੇ, ਜੇ ਜਾਇਜ਼ ਕਰਕੇ ਦੇਂਗਾ ਮੰਨਾਂਗੇ ਯਾਰ, ਮੈਨੂੰ ਦੇ ਦੇ।
ਤੁਸੀਂ ਲੈ ਜਾਓ, ਮੈਂ ਇਹਨਾਂ ਦਾ ਚੇਤਾ ਆਇਆ ਕਰੂਗਾ ਵੇਖ ਕੇ
ਹਾਂ ਮੈਂ ਨਾ ਦੇ ਦੇ ਹੀਰਿਆ, ਕੋਈ ਗੱਲ ਨਹੀਂ।
ਇਹ ਚੀਜ਼।
ਆ ਲੈ,
ਇੱਧਰ ਵੇਖੋ।
ਵੇਖੋ।
ਚਲੋ ਭਾਜੀ, ਇੱਧਰ ਵੇਖੋ, ਕਿੱਥੇ ਖਿਲਾਰਦੀ ਹੈ, ਖਲੋ ਜਾਂਦੀ ਹੈ।
ਵੈਰੀ ਗੁੱਡ ਹੀਰਿਆ।
ਹਾਂ, ਪਰ ਝੋਟੀ ਚੀਜ਼ ਆ। ਇੱਧਰ ਕਿੱਥੇ ਖਿਲਾਰਦੀ ਹੈ, ਖਲੋਂਦੀ ਨਹੀਂ।
ਨਹੀਂ ਮੰਨਦੀ ਆ ਕਹਿਣਾ ਤੇਰਾ ਕਿ ਮੰਨੂ ਕਿਉਂ ਨਾ।
ਮੰਨਦੀ ਆ ਤੇ ਹੈਂ ਥੋੜੀਆਂ ਕਿੰਨੀਆਂ ਕਰ ਲਈਆਂ ਨੇ।
ਬਹੁਤ ਪਿਆਰੀ ਝੋਟੀ ਆ, ਬਹੁਤ ਪਿਆਰੀ, ਠੀਕ ਆ ਜੀ। ਬਹੁਤ ਸੁੰਦਰ ਐ, ਲਿਸ਼ਕ ਲੁਸ਼ਕ ਪੂਰੀ ਆ। ਬਾਕੀ ਤੁਹਾਡੇ ਸਾਹਮਣੇ ਆ ਸਟਰਕਚਰ ਝੋਟੀ ਦਾ। ਬੜਾ ਵੀਰ ਆ ਵਿਖਾ ਦਿਓ।
ਇੱਧਰ ਵੇਖੋ ਭਾਜੀ, ਇਹ ਚੀਜ਼ ਇੱਧਰ ਰੱਖ ਲੋਗੀ।
ਹਾਂ ਠੀਕ ਹੈ, ਠੀਕ ਹੈ ਸਾਹਿਬ, ਠੀਕ ਆ, ਲੈ ਆਓ ਲੈ ਆਓ।
ਹੈਂ, ਹੁਣ ਮੁੱਲ ਕਰ ਦਈਏ ਜਾਇਜ਼ ਆ।
ਆ
ਤੇ ਇਹ ਕਿੰਨੇ ਮੇਲਾ ਲੁੱਟਣਾ ਲੁੱਟ ਲਏ।
ਬਸ ਬਸ ਆ ਲੈ। ਮੁੱਲ ਵੀ ਆਪਾਂ ਚੰਗਾ ਕਰਨਾ, ਪਰ ਚੰਗਾ ਕਰਨਾ ਦਰਮਿਆਨੇ ਵਾਲੇ ਪਾਸਿਓਂ।
ਨਹੀਂ ਚੰਗਾ ਨਹੀਂ, ਕੋਈ ਵੇਚਣ ਵਾਲਾ ਲੈ ਜਾਏਗਾ, ਉਹ ਵੀ ਕਮਾਈ ਲਊ 5-7 ਹਜ਼ਾਰ, ਪਰ ਆਪਾਂ ਦੇਣੀ 2000 ਨੇ ਸਿਰਫ।
ਆਹੋ ਹਾਂ, ਬਸ ਬਸ ਬਸ। ਹਾਂ ਆ ਵੇਖ ਪੁੱਤ, ਵਿਖਾ ਦੇ।
ਇਧਰ
ਲੈ ਜੀ
ਇਧਰ ਚੱਡਾ ਪੂਰਾ ਖੋਲੂਗੀ ਝੋਟੀ।
ਆ ਦੇਖੋ।
ਇਧਰ ਆਹ ਲੱਗੇ ਬਟਨ ਲੱਗੇ ਆ।
ਹਾਂ ਮੁੱਲ ਦੱਸ ਕਿੰਨੇ ਦੀ ਦੇ ਦਈਏ?
1 ਲੱਖ ਭਾਜੀ 10 ਮੁੱਲ ਕਰਦੇ ਆਪਾਂ, ਤੇ 1,07,000 ਦੀ ਦੇ ਦਈਏ।
ਹਈ ਸ਼ਾਬਾਸ਼ ਏ। 7 ਦੀ।
ਹਾਂ ਜਾਇਜ਼ ਆ।
ਮੈਂ ਨਾ ਹੀਰਿਆ, ਚਲੋ ਦੱਸਾਂ ਹੀ ਚੱਕਰੇ, ਨਵਾਂ ਅੰਗ ਆ, ਚਲੋ ਕੂਲੀ ਝੋਟੀ ਆ, ਕੋਈ ਸਾਂਭੇ 7-800 ਤੈਨੂੰ ਚੇਤੇ ਕਰੇ ਵੀਰ।
ਹਾਂ
ਆਖੋ ਮਾਨਤਨ ਕਰੀਏ ਵਾਹਵਾ ਹੀ
ਨਹੀਂ ਹੋਣਾ ਭਾਜੀ, ਨਹੀਂ ਭਾਜੀ।
ਹੈ, ਕਿਉਂ ਨਹੀਂ ਹੁੰਦਾ?
ਹਾਂ 2000 ਹੋਰ ਮਾਨ ਕਰੋ, 1,05,000 ਦੀ ਝੋਟੀ ਦੇ ਦਾਂ।
ਆਪੇ ਆਪੇ ਦੱਸ ਦੇ ਹੀਰੇ। ਲਓ ਵੀ 1 ਲੱਖ 5 ਦੀ ਹੈ। ਚਲੋ ਆਪਣਾ ਜਿਹੜਾ ਬਿਲਕੁਲ ਭਰਾ ਨੂੰ ਕਹਿਣਾ ਫਰਜ਼ ਬਣਦਾ, ਪਰ ਜਿੱਥੇ ਕਿਨੂੰ ਵਾਰਾ ਖਾਂਦੀ ਆ ਉੱਥੇ ਹੀਰਾਂ ਦਾ ਵੀ ਦਵਾਂਗੇ। 1,05,000 ਦੀ ਝੋਟੀ ਦਿੱਤੀ ਜਾਊਗੀ ਤੁਹਾਨੂੰ। ਇਹ ਵੈੜ ਆਪਣੇ ਕੋਲ ਅੱਜ ਹੀ ਸੂਈ ਆ।
ਸਾਹਮਣੇ ਹਾਂਜੀ ਭਾਜੀ, ਆ ਵੈੜ ਸੂਈ ਅੱਜ ਹੀ।
ਬਸ ਠੀਕ ਹੈ ਰੇ। ਆਹ ਵੈੜ ਅੱਜ ਸੂਈ ਆ, ਮਗਰ ਵੱਛਾ ਇਹਦੇ।
ਹਾਂਜੀ, ਮਗਰ ਬੱਚਾ ਆ ਗਿਆ, ਦੂਜਾ ਸੂਆ ਭਾਜੀ।
ਸੂਬਿਆਂ ਦੇ ਵਿੱਚ ਕਿਵੇਂ ਆ? ਦੂਜਾ ਹੀ ਸੂਆ। ਲਓ ਵੀ ਹੀਰੇ, ਨਾਲ ਹੀ ਨੂੰ ਖੋਲ ਕੇ ਤਸੱਲੀ ਨਾਲ ਦਿਖਾ ਦਈਏ ਦੋਸਤੋ, ਅੱਜ ਹੀ ਸੂਈ ਏ, ਜੇਰ ਜੂਰ ਹਜੇ ਪੈਣੀ ਬਾਕੀ ਆ।
ਹਾਂਜੀ ਹਾਂਜੀ,
ਥੋੜਾ ਜਿਹਾ ਬੱਚੇ ਬੁੱਚੇ ਦਾ ਕਰਮ ਵਾਲੀ ਕਰਦੀ ਆ, ਹੁਣੇ ਜਸਟ ਹਜੇ ਉਤਰੀ ਆ। ਸੋ ਬਾਕੀ ਤੁਸੀਂ ਵੇਖ ਹੀ ਸਕਦੇ ਵੀ ਨਵਾਈ ਧਵਾਈ ਤਾਂ ਨਹੀਂ ਵੀ ਤਾਜ਼ੀ ਸੱਜਰ ਸੂਈ ਆ।
ਹਲੇ ਹੁਣੇ ਤਾਰੀ ਆ ਤੁਹਾਡੇ, ਉਦੋਂ ਕਦੋਂ ਤੁਸੀਂ ਆਏ ਉਦੋਂ ਤਾਰੀ ਆਪਾਂ।
ਬਾਕੀ ਥਾਨ ਥੁਨ ਬਹੁਤ ਵਧੀਆ, ਨੋਕ ਵਾਲਾ ਥਾਨ ਤੇ ਮੁੱਠੀ ਮੁੱਠੀ ਥਾਨ ਆ, ਠੀਕ ਆ।
ਕ੍ਰਾਸ ਆ ਗਈ ਆ,
ਬਾਕੀ ਵੰਡ ਵਰਲ ਚੰਗੀ ਆ, ਕ੍ਰੋਸ ਬਰੀਡ ਆ। ਆਹ ਦੇਖੋ,
ਇਹ ਵੀ ਮੇਲਾ ਕਿਹੜਾ ਲੁੱਟ ਲੇ।
ਬਸ ਬਸ ਬਸ, ਆਹ ਲੈ, ਆਹ ਦੇਖੋ,
ਇਧਰ ਭਾਜੀ, ਇਹ ਠੰਡੀ ਇਧਰ
ਲੈ ਵੀ ਦਿਖਾ ਦੇ, ਠੀਕ ਆ। ਐਨ ਠੰਡੀ ਮਿੱਠੀ ਧੀਰੀ ਸੀਲ ਸਾਊ, ਕੋਈ ਛਟਾਕਲ ਜੀ ਨਹੀਂ, ਕੋਈ ਭਜਾਕਲ ਨਹੀਂ ਗੀ।
ਨਾ ਵੇਖ, ਅੱਜ ਮੱਝਾਂ ਲਿਆਂਦੀਆਂ ਉਹ ਵੀ ਭਾਵੇਂ ਇਤਰੇ ਬਹਿ ਜਾਓ, ਤੇ ਗਾਵਾਂ ਲਿਆਂਦੀਆਂ ਤੇ ਆਪਾਂ ਵੇਚ ਲਓ। ਕੋਈ ਗੱਲ
ਮਾਰਾ ਵੀ ਨਾ ਕੀ ਮਿੱਠੇ ਬਿਲਕੁਲ ਠੰਡੇ ਧੀਰੇ ਇਕੱਠੇ ਕਰ ਲਏ ਅੱਜ ਹੈ।
ਤੀਰੇ ਦਾ ਮੁੱਲ ਜਾਇਜ਼ ਆ।
ਆ
ਦੂਜਾ ਸੂਆ
ਹੀਰੇ ਨੇ ਮਾਲ ਕਰ ਲਏ ਇਕੱਠੇ ਠੰਡੇ ਧੀਰੇ ਹੈ।
ਠੰਡੇ ਧੀਰੇ,
ਆਹੋ ਵੀ ਨਗ ਇਕੱਠੇ ਕਰ ਲਏ ਠੰਡੇ ਧੀਰੇ, ਠੀਕ ਆ। ਬਹੁਤ ਵਧੀਆ ਚੰਗੀ ਵੈੜ ਆ। ਦੂਜਾ ਹੀਰਾ ਤੀਜਾ ਕਹੂਗੀ ਇਹ।
ਦੂਜਾ ਲਾਲੇ ਤੀਜਾ ਲਾਲੇ ਉਤਰਾ ਉਹਨਾਂ ਦੂਜਾ ਕਰਕੇ ਦਿੱਤੀ ਸਾਨੂੰ।
ਠੀਕ ਆ ਭਰਾ, ਲਓ ਵੀ ਆ।
ਤੂੰ ਸਵਾਜ ਆਈ ਅੱਜ ਇਹ ਤੀਜੇ ਕਿਹੜੇ ਸੂਏ ਜੋ।
ਬਾਕੀ ਹੀਰੇ ਜਦੋਂ ਵੀ ਜੇਰ ਜੂਰ ਪਾ ਦਿੰਦੀ ਇੱਕ ਆਪਣੇ ਕੋਲ ਬਿਲਕੁਲ ਛੋਟੀ ਜਿਹੀ ਕਲਿੱਪ ਬਣਾ ਕੇ ਰੱਖ ਲਿਓ ਹੈ।
ਹਾਂਜੀ ਹਾਂਜੀ, ਉਹ ਬਣਾ ਲਾਂਗੇ ਭਾਜੀ।
ਠੀਕ ਆ ਹੀਰੇ, ਬੰਨ ਲਓ ਵੀਰੇ।
ਬੰਨ ਲਓ, ਬੰਨ ਲਓ। ਲਓ ਵੀ ਇਹ ਦੋਸਤੋ ਵੈੜ ਆ, ਬਾਕੀ ਇਹ ਸਟਰਕਚਰ ਆ, ਸੂ ਸੁਭਾਅ ਦੇ ਵਿੱਚ ਆ, ਜੇਰ ਪਾ ਦੂਗੀ ਕਰਮਾਂ ਵਾਲੀ, ਠੀਕ ਆ ਜੀ।
ਭਾਜੀ ਥਣ ਬਹੁਤ
ਉਹਦੀ ਪ੍ਰੋਪਰ ਵੀਡੀਓ ਤੁਹਾਨੂੰ ਮਿਲ ਜੂਗੀ ਜਿਹੜਾ ਸੱਜਣ ਕੋਈ ਸੌਦਾ ਕਰੂਗਾ।
ਭਾਜੀ ਆਪਾਂ ਲੱਗ ਬੰਨੇ ਆਪਦੇ ਆਪਦੇ ਵੀਰ ਭਰਾ ਤੋਂ ਲਈ, ਆਪ ਉਹਨਾਂ ਨੂੰ ਮੱਝਾਂ ਅੱਗੇ ਲਿਆਂਦੀਆਂ ਸੀ ਦੋ।
ਹਾਂ ਹਾਂ
ਤੇ ਇਹਦੀ ਸਿਫਤ ਹੋਈ ਆ, ਪਹਿਲੇ ਸੂਏ ਕੱਢਿਆ ਨੇ 14 ਕਿਲੋ ਦੁੱਧ।
ਠੀਕ ਆ ਵੀਰੇ।
ਉਹ ਗਾਂ ਮੈਂ ਤੁਹਾਨੂੰ ਆਖੀ ਜਾਵਾਂ 18 ਦਿੰਦੀ, 19 ਦਿੰਦੀ, ਉਹ ਗੱਲ ਦਾ ਮਜ਼ਾ ਨਹੀਂ ਆਉਂਦਾ।
ਚਲੋ ਉਹ ਤਾਂ ਅਜੇ ਚੋਊਗਾ ਕੋਈ ਫਿਰ ਸੱਜਣ ਦੱਸੂਗਾ ਤੈਨੂੰ।
ਉਹ ਨਹੀਂ ਭਾਜੀ, ਉਹ ਗੱਲ ਦਾ ਮਜ਼ਾ ਨਹੀਂ ਆਉਂਦਾ, ਝੂਠ ਮਾਰੀ ਜਾਈਏ।
ਹਾਂ
ਐਰ ਕੀ 16 ਚੋਲੇ ਤੇ ਭਾਵੇਂ 18 ਚੋਲੇ, ਉਹ ਗਾੜੀ ਸਾਂਭ ਤੇ ਆ।
ਅੱਛਾ, ਹਾਂ
ਤੇ ਚੰਗੀ ਆ, ਕਿੰਨੀ ਹੈਗੀ ਆ।
ਮੁੱਲ ਬੋਲ ਹੀਰੇ ਵੀਰ, ਕੀ ਕਰਦਾ ਇਹਦਾ?
ਮੁੱਲ ਜਾਇਜ਼ ਆ, ਮੁੱਲ 55,000 ਕਰਦੇ ਆ ਤੇ 52,000 ਦੀ ਦੇ ਦਈਏ।
ਹਾਂ 52 ਦੀ, 52 ਦੀ ਦੇ ਦੇ, ਦੇ ਦੇ 52 ਦੀ।
ਹਾਂ ਜਾਇਜ਼, ਹਾਂ ਜਾਇਜ਼ ਹੈ ਨਹੀਂ ਜਾਇਜ਼ ਆ,
ਜਾਇਜ਼ ਹੀ ਹੈ, ਜੇ ਨਜਾਇਜ਼ ਹੈਗਾ ਵਿੱਚੋਂ ਹੋਰ ਕਰ ਦੇ।
1000 ਛੱਡ ਦਾਂਗੇ।
ਆਹ
ਧੱਕਾ ਨਹੀਂ ਅੱਜ ਕਰਨਾ, ਮਨੋਂ ਆਹੋ ਸੋਚਿਆ ਧੱਕਾ ਨਹੀਂ, 1000 ਹੋਰ ਛੱਡ ਦੇਣਾ, 51 ਦੀ ਦੇ ਦੇਣੀ ਬੱਚੀ।
ਨਹੀਂ ਧੱਕਾ ਨਹੀਂ, ਜਾਇਜ਼ ਰੇਟ ਬਿਲਕੁਲ ਜੀ ਬਿਲਕੁਲ। 51,000 ਦੀ।
ਹਾਂ
ਸੋ 51,000 ਦੀ ਇਹ ਵੈੜ ਮਿਲ ਜੂਗੀ। ਬੱਚਾ ਮਗਰ ਹਜੇ ਚੰਗੀ ਤਰ੍ਹਾਂ ਖਲੋਤਾ ਨਹੀਂ ਜਾਂਦਾ ਬੱਚੇ ਤੋਂ।
ਇਹਦਾ ਥਾਣ ਭਾਜੀ ਹੋਗਾ, ਇਹਦਾ ਥਾਣ ਮੈਂ ਬਿਰਲਾ ਹੀ ਕਿਤਨਾ ਲੱਗਾ।
ਹਾਂ
ਹੁਣ ਫਲ ਦਾ ਹਲੇ ਚੁੰਗਣਾ ਨਹੀਂ ਉਹਨੇ, ਮੈਂ ਧਾਰਾਂ ਮਰਾ ਦੇਣੀਆਂ ਫਿਰ।
ਨਹੀਂ ਨਹੀਂ, ਹਜੇ ਖੜਿਆ ਨਹੀਂ ਜਾਂਦਾ ਬੱਚੇ ਤੋਂ ਹਜੇ।
ਆਹ
ਪਾਸੇ ਦੋ ਬੱਚੀਆਂ ਆਪਣੇ ਕੋਲ ਆ ਵੀਰ, ਇਹਨਾਂ ਬਾਰੇ ਵੀ ਦੱਸ ਤੇ ਆਹ ਬੱਚੀ ਦੀ ਉਮਰ ਕਿੰਨੀ ਆ?
ਹਾਂਜੀ ਹਾਂਜੀ ਭਾਜੀ ਇਹ 8 ਮਹੀਨੇ ਆ ਤੇ ਇਹਦੀ ਉਮਰ 16 ਮਹੀਨੇ ਆ।
ਲਓ ਵੀ ਇੱਧਰ ਜੋੜੀ ਜਿਹੜੀ ਇੱਕ ਬੱਚੀਆਂ ਦੀ ਤੁਹਾਨੂੰ ਦਿਖਾ ਰਹੇ ਆ, 8 ਮਹੀਨਿਆਂ ਦੀ, 16 ਮਹੀਨਿਆਂ ਦੀ, ਠੀਕ ਆ।
ਮੈਂ ਨਾ ਅੱਜ ਉੱਡਦੀਆਂ ਨੇ ਮੁੱਲ ਭਾਜੀ, ਮੁੱਲ ਜਾਇਜ਼ ਆ, ਮੁੱਲ ਜਾਇਜ਼ ਆ। ਹਾਂ
ਸੋ 8 ਮਹੀਨਿਆਂ ਦੀ ਬੱਚੀ ਹੈ, 16 ਮਹੀਨਿਆਂ ਦੀ ਜੋੜੀ ਕੋਈ ਖਰੀਦਣੀ ਚਾਹੂਗਾ, ਕੀ ਮੁੱਲ ਦੀ ਆ?
ਜੋੜੀ ਫਿਰ 25,000 ਮੁੱਲ ਤੇ 20,000 ਦੀ ਦੇ ਦਈਏ।
ਹਾਂ ਐਨ ਥਾਣ ਮਾਰ ਥਣ ਵਿਖਾ ਦੀ ਹੀਰੇ, ਐਨੂੰ ਕਰੀ।
ਆਹੋ ਇਹਦਾ ਥਾਣ ਵੇਖੋ, ਥਾਣ ਵੇਖੋ, ਬਹੁਤ ਚੰਗੀ ਵੱਛੀ, ਬਰੀਡ ਵਾਲੀ ਵੱਛੀ ਆ।
ਸੋ ਝੋਲੀ ਝਾਲੀ ਵਿਖਾ ਦਿਓ ਇੱਕ ਵਾਰੀ ਜਸ਼ਨ ਮਾਰ ਕੇ ਕੈਮਰਾ। ਹਾਂ ਆ ਲੈ,
ਵੇਖੋ ਅੱਜ
ਆ ਲੈ, ਆ ਦੇਖੋ, ਆ ਦਿਖਾਓ। ਸੋ ਚਾਰੇ ਥਾਣਾ, ਬਾਕੀ ਥਾਣ ਵੇਖੋ, ਠੀਕ ਆ ਜੀ। ਅਜੇ 15-16 ਮਹੀਨਿਆਂ ਦੀ ਬੱਚੀ ਆ।
ਐ ਬਿਰਲਾ ਜਾ ਖੋਲ ਕੇ ਵਿਖਾ ਦਈਏ ਤੋਰਾ ਤੋਰਾ ਵੱਛੀ ਦਾ। ਇਧਰ ਵੱਛੀ ਦਾ ਚਮਕ, ਬਹੁਤ ਚਮਕ ਵੱਛੀ ਦੀ।
ਕੋਨੇ ਵਿਖਾ ਦੇ, ਵਿਖਾ ਦੇ, ਵਿਖਾ ਦੇ, ਤੋੜ ਦੇ ਇੱਧਰ ਨੂੰ। ਲਓ ਜੀ, ਤਾਂ ਪੂਰੀ ਨਸਲ ਬਰੀਡ ਦੇ ਵਿੱਚ ਆ, ਠੀਕ ਆ ਜੀ। ਕੋਈ ਭਰਾ ਸਾਂਭਣ ਵਾਲਾ ਲੈ ਕੇ ਜਾਵੇ, ਦੋ ਬੱਚੀਆਂ 20,000 ਦੇ ਵਿੱਚ ਹੀ ਮਿਲ ਜਾਣੀਆਂ ਤੁਹਾਨੂੰ, ਠੀਕ ਆ।
ਉਹ ਭਾਜੀ ਹੋਰ ਮਾਣ ਕਰ ਦਈਏ, ਦੱਸਾਂ ਦੇ ਦਈਏ ਡੰਗਰ ਅੰਦਰ ਨਹੀਂ ਬਾਈ ਦੇ, 2000 ਹੋਰ ਛੱਡ ਦਈਏ।
ਦੇ ਦੇ, ਦੇ ਦੇ, ਕਰਦੇ ਕਰਦੇ ਜਾਇਜ਼।
ਐਵੇਂ ਕਿਉਂ ਆਖਣਾ, ਬੰਦਾ ਖੜੇ ਤੇ ਯਾਦ ਕਰੇ।
ਹਾਂ ਬਿਲਕੁਲ ਬਿਲਕੁਲ।
ਹੈਂ
ਲਓ ਵੀ, ਸੋ ਇੱਕੋ ਟਾਈਮ ਤਿਆਰ ਹੋਣਗੀਆਂ ਫਾਰਮ 'ਚ। ਬਹੁਤ ਪਿਆਰੀ ਬੱਚੀ ਆ, ਵੀ ਚੈੱਕ ਕਰਾਓ। ਆਹ ਵੇਖੋ, ਹਾਂ ਆ ਜਿੰਨੀ ਨਿੱਕੀ ਓਨੀ ਤਿੱਖੀ ਆ।
ਭਾਜੀ ਇਹਦੇ
ਵੇਖੋ, ਆ ਵੇਖੋ, ਆ ਵੇਖੀ ਆ, ਖੁਰਲੀਆਂ ਟੱਪ ਗਈਆਂ।
ਇਧਰ ਬਹੁਤ ਚੰਗੀ ਵੱਛੀ, ਡਰਦੀ ਭਾਜੀ ਜ਼ਿਆਦਾ ਡਰਦੀ ਆ, ਤੁਹਾਡੇ ਤੋਂ ਡਰਦੀ ਵੇਖ ਲਾ, ਹਿੱਲੀ ਵੀਰੇ ਦੱਸੋ ਵੇ ਹਿਲਦੀ ਆ ਨਾ ਕਰ, ਤੇਰੀਆਂ ਸਿਫਤਾਂ ਹੁੰਦੀਆਂ।
ਥਣ ਚਾਰੇ ਆ, ਠੀਕ ਆ ਜੀ। ਨਹੀਂ ਹੀਰੇ ਵਿਖਾ ਦੇ ਥਣ, ਚੱਲ ਵਿਖਾ ਦੇ ਥਣ ਮਾੜੇ ਜਿਹੇ ਪੁੱਤ, ਮਾਰ ਕੇ ਕੈਮਰਾ ਲਾ ਕੇ ਵਿਖਾ ਦੇ। ਚਲੋ ਠੀਕ ਆ, ਚਾਰੇ ਥਣ ਆ, ਠੀਕ ਆ ਜੀ।
ਉਹ ਇਧਰ ਵੇਖੋ ਚਾਰੇ ਥਾਂ।
ਮਤਲਬ ਵਿਖਾਉਣ ਦਾ ਵੀ ਕੋਈ ਫੋੜ ਛਾਂਗ ਨਹੀਂ ਹੈਗੀ ਜੀ, ਠੀਕ ਆ,
ਹਾਂ ਨਹੀਂ ਨਹੀਂ, ਕਈ ਵਾਰ ਵੀਰ ਆਨਲਾਈਨ ਮੰਗਾ ਲੈਂਦੇ ਆ।
ਠੀਕ ਆ।
ਭਾਜੀ ਆਪਾਂ 18,000 ਦੀਆਂ ਦੇ ਦੇਣੀਆਂ।
ਸੋ 18,000 ਦੀਆਂ, ਠੀਕ ਆ।
ਹਾਂ
ਲਓ ਵੀ 18,000 ਦੀਆਂ ਵੱਛੀਆਂ ਹੀਰਾ ਵੀਰਾਂ ਦਾ ਵੀ ਦੇ ਦਾਂਗੇ। ਸੋ ਡਿਮਾਂਡ ਕੁਝ ਵੀ ਕਰ ਲਓ।
ਜਾਇਜ਼ ਮੁੱਲ
ਇਹ ਅੱਜ ਜਾਨਵਰ ਇਹਨਾਂ ਦੇ ਕੋਲ ਤਕਰੀਬਨ ਕੋਈ 6 7 7 8 ਨਗ ਦਿਖਾਤੇ ਆ।
ਭਾਜੀ। ਜੀ ਆਇਆਂ ਨੂੰ। ਮੈਂ ਨਾ ਕਿਹੜਾ ਦੂਰੋਂ ਆਉਂਦਾ ਬੰਦਾ, ਕੋਈ ਕਹਿੰਦਾ ਅਸੀਂ ਮੁੜਨਾ ਫਿਰ ਰਾਤ ਰਵੇ, ਕਿਉਂ ਜੀ ਆਪਾਂ ਰੋਟੀ ਪਾਣੀ ਖਾਣਾ ਉਹਨੂੰ ਵੀਰ ਨੂੰ ਖਵਾਵਾਂਗੇ।
ਬਿਲਕੁਲ। ਉਹ ਨਹੀਂ ਨਹੀਂ, ਪੂਰਾ ਵੀ ਇਸਤੇਮਾਲ ਕਰੋ, ਕੋਈ ਸੱਜਣ ਆਉਂਦਾ ਦੂਰੋਂ ਨੇੜਿਓਂ।
ਹਾਂ ਇੱਜ਼ਤ ਮਾਨ ਪੂਰਾ ਕਰਾਂਗੇ। ਮੈਂ ਨਾ ਇੱਕ ਗੱਲ ਹੈਗੀ ਆ, ਸਾਡੇ ਤੋਂ ਆ ਡੰਗਰ ਚੋਇਆ ਰਾਤ, ਬਾਰੀ ਗੱਡੀ ਤੇ ਪਤਾ ਲੱਗ ਜਾਂਦਾ ਫੇਰ ਸਵੇਰੇ ਫੇਰ ਆਣ ਕੇ ਦੁੱਧ ਚੋਵੇ।
ਬਿਲਕੁਲ ਬਿਲਕੁਲ।
ਸਵਾਦ ਫੇਰ ਆਉਂਦਾ ਅਗਰੋਂ।
ਤੇ ਤਸੱਲੀ ਕਰਕੇ ਲੈ ਕੇ ਜਾਵੇ।
ਆਪਾਂ ਦੱਸੀਏ ਇੱਥੇ 12 12 ਕਿਲੋ ਦੇ ਨਿਕਲੇ 8 9 9 ਕਿਲੋ, ਸਵਾਦ ਨਹੀਂ ਆਉਂਦਾ। ਦੱਸੋ ਉਹਨਾਂ ਕਿੰਨਾ ਹੈਗਾ।
ਠੀਕ ਆ ਵੀਰੇ, ਇੱਕ ਕੰਟੈਕਟ ਨੰਬਰ ਆਪਣੇ ਵੀਰੇ ਕਰਦੇ ਸਾਂਝੇ।
95013 44113।
ਹਾਂ, ਠੀਕ ਹੈ ਜੀ,
ਹਾਂਜੀ ਜੀ ਆਇਆਂ ਨੂੰ ਕਢਾਵੇ, ਜੀ ਆਇਆਂ ਨੂੰ ਵੀਰ ਦੂਰ ਨੇੜਿਓਂ।
ਓਕੇ ਵੀਰੇ,
ਓਕੇ ਭਾਜੀ।
ਠੀਕ ਹੈ ਜੀ।
ਹਾਂ।
ਲਓ ਵੀ ਦੋਸਤੋ, ਮਿਲਦੇ ਆ ਸਾਰੇ ਭਰਾਵਾਂ ਨੂੰ ਨਵੀਂ ਅਪਡੇਟ ਦੇ ਨਾਲ। ਮਿਹਰਬਾਨੀ, ਜਿਉਂਦੇ ਵਸਦੇ ਰਹੋ।